ਜੀ, ਮੈਂ ਪਰਮਜੀਤ ਕੌਰ ਸਮਾਗ ਤੁਹਾਡੀ, ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਧੰਨਵਾਦ। ਤੇ ਸਾਡੇ Smagh production ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਆਏ ਹਾਂ ਗੁਰੂਆਂ ਦੀ ਧਰਤੀ ਤੇ, ਜਾਣੀ ਕਿ ਦਸੇ ਗੁਰੂਆਂ ਦੀ ਧਰਤੀ ਤੇ, ਦਮਦਮਾ ਸਾਹਿਬ ਸਾਬੋ ਤਲਵੰਡੀ। ਤੇ ਆਜੋ ਜੀ, ਤੁਹਾਨੂੰ ਕਰਾਉਂਦੇ ਆ ਗੁਰੂਆਂ ਦੀ ਧਰਤੀ ਦੀ ਸੈਰ, ਤੇ ਬਾਕੀ ਸਿਰੇ ਤੁਹਾਨੂੰ ਲੈ ਕੇ ਜਾਂਦੇ ਹਾਂ ਅਸੀਂ ਗੁਰਦੁਆਰਾ ਸਾਹਿਬ, ਤੇ ਸਾਡੇ ਨਾਲ ਨਾਲ ਤੁਸੀਂ ਚੱਲਦੇ ਜਾਓ। ਤੇ ਹਾਂਜੀ, ਆਜੋ ਚੱਲਦੇ ਹਾਂ ਆਪਾਂ ਗੁਰੂ ਘਰ, ਜਿੱਥੇ ਕਿ ਦੂਰੋਂ ਦੂਰੋਂ ਚੱਲ ਕੇ ਦੁਨੀਆ ਆਉਂਦੀ ਹੈ। ਤੇ ਇੱਥੇ ਸਾਡੇ ਗੁਰੂਆਂ ਨੇ ਦਮ ਲੈਤਾ ਸੀ, ਜਾਣੀ ਕਿ ਤਾਂ ਹੀ ਇਹਨਾਂ ਦਾ ਨਾਂ, ਇਸ ਸਥਾਨ ਦਾ ਨਾਂ ਧਰਿਆ ਗਿਆ ਦਮਦਮਾ ਸਾਹਿਬ। ਅੱਜ ਤੁਹਾਨੂੰ ਕਰਾਉਂਦੇ ਹਾਂ ਅਸੀਂ ਦਮਦਮਾ ਸਾਹਿਬ ਦੀ ਸੈਰ, ਤੇ ਆਜੋ ਤੁਸੀਂ ਸਾਡੇ ਨਾਲ ਜੁੜੇ ਰਹੋ ਤੇ ਦੇਖੋ। ਹਾਂਜੀ, ਕਰੋ ਜੀ ਸੈਰ। ਗੁਰੂ ਘਰ ਦਿਖਾਉਣਾ ਕਿਹੜਾ। ਹਾਂਜੀ, ਦੇਖੋ ਕਿੰਨੇ ਹਰੇ ਭਰੇ ਹੋਏ ਸਾਡਾ ਗੁਰੂ ਘਰ।
ਦਸ ਰੁਪਏ ਦੇ ਚੱਪਲ ਲੈਣੀ ਹੈ, ਚੱਪਲਾਂ ਆਈ ਨਹੀਂ ਮੇਰੇ ਕੋਲ।
ਹਾਂ,
ਮੈਂ ਵੀਹ ਰੁਪਏ ਦੀ ਲੈਣੀ ਹੈ, ਵੀਹ ਰੁਪਏ।
ਹਾਂਜੀ, ਦੇਖੋ ਬਾਜ਼ਾਰ ਲੱਗੇ। ਅਸੀਂ ਪਹੁੰਚੇ ਹਾਂ ਗੁਰੂਆਂ ਦੇ ਦਰ ਤੇ, ਤੇ ਕਰ ਲਓ ਦਰਸ਼ਨ ਗੁਰੂਆਂ ਦੇ। ਹਾਂਜੀ, ਦੇਖਦੇ ਜਾਓ, ਦੇਖਦੇ ਜਾਓ। ਹਾਂਜੀ, ਦੇਖਦੇ ਜਾਓ, ਗੁਰੂਆਂ ਦੇ ਦਰ ਤੇ ਆਏ ਹੋਏ। ਹਾਂਜੀ, ਕਿੰਨੇ ਸੋਹਣੇ ਸਜੇ ਹੋਏ ਨੇ ਬਾਜ਼ਾਰ। ਕਿੰਨੀ ਰਚਨਾ ਲੱਗੀ ਹੋਈ ਹੈ ਗੁਰੂਆਂ ਦੇ ਦਰ ਤੇ। ਹਾਂਜੀ, ਤੁਸੀਂ ਦੇਖਦੇ ਰਹੋ। ਬਹੁਤ ਹੀ ਵਧੀਆ ਲੱਗਿਆ ਗੁਰੂਆਂ ਦੇ ਦਰ ਤੇ ਆ ਕੇ, ਕਿਉਂਕਿ ਮਨ ਸ਼ਾਂਤੀ ਦੇ ਵਿੱਚ ਹੋ ਜਾਂਦਾ ਇਸ ਸਥਾਨ ਤੇ ਆ ਕੇ। ਜੀ ਚਲੋ ਆਜੋ ਜੀ, ਆਪਾਂ ਜੋੜਾ ਜਮ੍ਹਾਂ ਕਰਾ ਦਈਏ। ਹਾਂਜੀ, ਹੁਣ ਜੋੜੇ ਜਮ੍ਹਾਂ ਕਰਾ ਦਿੱਤੇ ਆ। ਹੁਣ ਆਪਾਂ ਚੱਲਦੇ ਆਂ ਦਰਬਾਰ ਸਾਹਿਬ ਤੇ ਕਰਦੇ ਆਂ ਜਾ ਕੇ ਦਰਸ਼ਨ। ਤੇ ਤੁਸੀਂ ਕਰ ਲਓ ਦਰਸ਼ਨ।
ਦਰਬਾਰ ਸਾਹਿਬ ਦੇ ਦਰਸ਼ਨ ਤੁਹਾਨੂੰ ਵੀ ਕਰਾਉਣ। ਦਰਬਾਰ ਸਾਹਿਬ ਵੱਲ ਨੂੰ ਬੱਚਿਆਂ ਦਾ ਟੂਰ ਵੀ ਜਾ ਰਿਹਾ ਤੇ ਦੇਖੋ ਨਿੱਕੇ ਨਿੱਕੇ ਬੱਚੇ ਕਿੰਨੇ ਕਿੰਨੇ ਪਿਆਰੇ ਨੇ ਤੇ ਕਿੰਨੇ ਸੋਹਣੇ ਲੱਗਦੇ ਨੇ। ਇਹ ਵੀ ਵਾਹਿਗੁਰੂ ਦੇ ਦਰਸ਼ਨ ਕਰਨ ਆਏ ਹੋਏ ਨੇ।
ਕੋਟੀ ਆਵੇ ਕੇਸੀਆਰ।
ਹਾਂਜੀ, ਤੁਸੀਂ ਧਿਆਨ ਨਾਲ ਦੇਖਦੇ ਰਹੋ, ਤੁਹਾਨੂੰ ਧੁਰ ਦਰਬਾਰ ਤੱਕ ਆਪਾਂ ਲੈ ਕੇ ਜਾਵਾਂਗੇ। ਮੈਂ ਜਾਵਾਂ ਮੂਹਰੇ? ਹੱਥ ਤਾਂ ਧੋ ਲਗੇ ਹੱਥ ਹੱਥ। ਹਾਂਜੀ, ਹੱਥ ਧੋ ਰਹੇ ਹੁਣ। ਦਰਬਾਰ ਦੀ ਪਰਿਵਾਰ ਦੀ ਸੁੱਖ ਸ਼ਾਂਤੀ ਦੇ ਲਈ ਅਸੀਂ ਕਰਾਉਣ ਚੱਲੇ ਹਾਂ ਹੁਣ ਦੇਗ। ਤੇ ਹਾਂਜੀ, ਆਓ ਚੱਲੋ ਤੁਸੀਂ ਵੀ ਸਾਡੇ ਨਾਲ।
ਨਾਨਕ ਨਾਥ
ਹੁਣ ਬੰਦ ਨਾ ਕਰੀ।
ਪਾਣੀ ਪਿਤਾ ਮਾਤਾ ਧਰਤ ਮਹਤ ਜਿਸ ਆਤਮਾ ਲਾਈ ਲਾਇਆ।
ਦੇਗ ਕਰਾਉਂਦੀ ਤੇ ਮੇਰੀ ਵੀਡੀਓ ਬਣਾ।
ਤੁਸੀਂ ਦੇਖ ਲੈਣੀ।
ਆ ਪ੍ਰਸ਼ਾਦ ਲੈ ਲਿਆ ਗੁਰੂਆਂ ਦਾ ਤੇ ਹਾਂਜੀ, ਹੁਣ ਅਸੀਂ ਲੈ ਕੇ ਚੱਲਦੇ ਹਾਂ ਤੁਹਾਨੂੰ ਦਰਬਾਰ ਸਾਹਿਬ ਵੱਲ ਨੂੰ ਤੇ ਤੁਸੀਂ ਵੀ ਚੱਲਦੇ ਰਹੋ ਸਾਡੇ ਨਾਲ। ਹਾਂਜੀ, ਹੁਣ ਅਸੀਂ ਲਗਾਉਣੇ। ਹਾਂਜੀ, ਕਰ ਲਓ ਦਰਸ਼ਨ, ਆਪਾਂ ਦਰਬਾਰ ਸਾਹਿਬ ਪਹੁੰਚ ਚੁੱਕੇ ਹਾਂ।
ਤੇਰਾ ਦੁੱਖ ਸੁਖ ਤੁਝ ਹੀ ਪਾਸ, ਦੁੱਖ ਸੁਖ ਤੁਝ ਹੀ ਪਾਸ। ਸਰਬ ਕਲਾ ਡੋਲਨ ਤੇ ਰਾਖੋ ਪ੍ਰਭੂ, ਡੋਲਨ ਤੇ ਰਾਖੋ, ਅਨੰਦ ਗੁਣ ਨਿਧਾਨ।
ਹਾਂਜੀ, ਦਰਬਾਰ ਸਾਹਿਬ ਚੋਂ ਹੁਣ ਆਪਾਂ ਬਾਹਰ ਆ ਚੁੱਕੇ ਹਾਂ ਤੇ ਹੁਣ ਆਪਾਂ ਬਾਹਰ ਦੀ ਦੇਖੋ ਤੁਸੀਂ ਦਰਸ਼ਨ ਕਰ ਲਓ।
ਰਸਨਾ ਗੋਪਾਲ ਨਿਰਭੈ, ਰਸਨਾ ਗੋਪਾਲ ਨਿਰਭੈ।
ਹਾਂਜੀ, ਆਜੋ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਤੁਹਾਨੂੰ।
ਗੁਰੂ ਸਾਹਿਬਾਨਾਂ ਦੇ ਸ਼ਸਤਰ।
ਲੈ ਕੇ ਚੱਲਦੇ ਹਾਂ ਤੁਹਾਨੂੰ ਉਹ ਬਹੁਤ ਵਧੀਆ ਸਥਾਨ ਤੇ, ਬਹੁਤ ਵਧੀਆ ਜਗ੍ਹਾ ਤੇ, ਜਿੱਥੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨਿਆ ਸੀਗਾ। ਆਜੋ ਉਹ ਸਥਾਨ ਦੇ ਕਰਦੇ ਹਾਂ ਆਪਾਂ ਦਰਸ਼ਨ। ਆਪਣਾ ਘੋੜਾ ਬੰਨਿਆ ਸੀ ਤੇ ਇੱਥੇ ਬਹੁਤ ਵਧੀਆ ਸੁੱਖਾਂ ਵੀ ਲਹਿੰਦੀਆਂ ਨੇ ਤੇ ਇਹਨਾਂ ਦੇ ਦਰਸ਼ਨ ਕਰ ਲਓ। ਇਹ ਬਹੁਤ ਪੁਰਾਣਾ ਸਰੀਰ ਆ ਤੇ ਉਵੇਂ ਦਾ ਉਵੇਂ ਹੀ ਅੱਜ ਵੀ ਹਰਿਆ ਭਰਿਆ ਤੇ ਕੋਈ ਵੀ ਫਰਕ ਨਹੀਂ ਹੈਗਾ।
ਇਸ ਜੰਡ ਨਾਲ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ।
ਦੇਖੋ ਜੀ, ਕਮਾਲ ਆ, ਗੁਰੂਆਂ ਦੀ ਸ਼ਕਤੀ ਆ ਤਾਂ ਫੇਰ ਹੀ ਆ ਨਾ। ਮੈਂ ਉਤਰਦੀ ਹਾਂ। ਹਾਂਜੀ, ਅਗਲੇ ਗੁਰਦੁਆਰੇ 'ਚ ਹੋ ਜਾ ਚੌਵੀ ਵਰਤ ਫਿਰ। ਹਾਂਜੀ, ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਅਗਲੇ ਦਰਬਾਰ ਸਾਹਿਬ 'ਚ, ਜਾਣੀ ਕਿ ਲਿਖਣ ਅਨੁਸਾਰ ਦਰਬਾਰ ਸਾਹਿਬ 'ਚ ਜਾਂਦੇ ਹਾਂ ਅਸੀਂ। ਦੇਖੋ ਨਾ ਇੱਥੇ।
ਹੂੰ।
ਹਾਂਜੀ, ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਧੰਨਵਾਦ। ਇਹ ਸੀ ਸਾਡਾ ਅੱਜ ਦਾ ਬਲੌਗ ਤੇ ਤੁਹਾਨੂੰ ਕਰਾਏ ਹੈਗੇ ਗੁਰੂ ਘਰ ਦੇ ਦਰਸ਼ਨ। ਤੇ ਤੁਹਾਨੂੰ ਸਾਡਾ ਅੱਜ ਦਾ ਬਲੌਗ ਕਿਵੇਂ ਲੱਗਿਆ, ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਧੰਨਵਾਦ।